ਵਾਹਿਗੁਰੂ ਵਾਹਿਗੁਰੂ। ਗੁਰਮੁਖੋ, ਅੱਜ ਆਪਾਂ ਵਿਚਾਰ ਕਰਾਂਗੇ ਇੱਕ ਪੰਜਾਬ ਦੇ ਵਿੱਚ ਜਿਵੇਂ ਕਹਾਵਤ ਚੱਲਦੀ ਆ ਕਿ ਨਾ ਤਿੰਨ ਚੋਂ ਨਾ 13 ਚੋਂ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਗੁਰੂ ਦੁਆਰਾ ਬਖਸ਼ਿਸ਼ ਕੀਤੀ ਹੋਈ ਫਤਿਹ ਦੁਆਰਾ ਸਾਂਝ ਪਾਈਏ। ਸਾਰੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਪਾਂ ਗੱਲ ਕਰਾਂਗੇ ਕਿ ਜਿਵੇਂ ਆਪਾਂ ਕਹਾਵਤ ਆਮ ਹੀ ਸੁਣਦੇ ਹਾਂ ਕਿ ਨਾ ਤਿੰਨ ਚੋਂ ਨਾ 13 ਚੋਂ। 13 ਕੌਣ ਸਨ? 13 ਯਿਸੂ ਦੇ ਚੇਲੇ ਸਨ। ਉਹਨਾਂ ਦੇ 13 ਚੇਲੇ ਜਾਂ ਸਿੱਖ ਕਹਿ ਦਈਏ ਸਨ। ਤੇ ਜਦੋਂ ਅੰਤਮ ਸਮੇਂ ਤੇ ਉਹਨਾਂ ਨੂੰ ਸ਼ਹੀਦ ਕਰਨ ਲੱਗੇ ਤੇ ਉਸ ਸਮੇਂ ਪੁੱਛਿਆ ਗਿਆ, ਇਹ ਕੌਣ ਆ? ਉਹ ਕਹਿੰਦੇ, ਸਾਡਾ ਇਸ਼ਟ ਹੈ, ਇਹ ਸਾਡਾ ਗੁਰੂ ਹੈ। ਤੇ ਜਦੋਂ ਉਹਨਾਂ ਨੂੰ ਆਖਿਆ ਗਿਆ ਪਹਿਲਾਂ ਤੁਹਾਨੂੰ ਸ਼ਹੀਦ ਕੀਤਾ ਜਾਊਗਾ, ਉਹ 13 ਦੇ 13 ਮੁੱਕਰ ਗਏ, ਆਪਣੇ ਗੁਰੂ ਨਾਲ, ਆਪਣੇ ਇਸ਼ਟ ਨਾਲ ਗਦਾਰੀ ਕਰ ਗਏ। ਇਸ ਕਰਕੇ ਉਹ 13 ਦੇ 13 ਗਦਾਰ ਹੋ ਗਏ। ਇਸ ਕਰਕੇ ਕਹਿੰਦੇ ਆ, ਇਹ ਕਹਾਵਤ ਬਣੀ ਹੈ ਕਿ ਆਪਣੇ ਗੁਰੂ ਤੋਂ, ਆਪਣੇ ਇਸ਼ਟ ਤੋਂ ਬੇਮੁਖ ਹੋ ਗਏ 13 ਦੇ 13। ਉਹਨਾਂ ਨੇ ਆਪਣੇ ਗੁਰੂ ਨੂੰ ਹੀ ਛੱਡ ਦਿੱਤਾ। ਜਦੋਂ ਅਸੀਂ ਹੁਣ ਤਿੰਨ ਦੀ ਗੱਲ ਕਰਦੇ ਹਾਂ, ਤਿੰਨ ਦੀ ਗੱਲ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਣਾ ਧਿਆਨ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਲੈ ਜਾਓ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਗੁਰੂ ਤੇਗ ਬਹਾਦਰ ਜੀ ਦੇ ਨਾਲ ਤਿੰਨ ਸਿੱਖ ਸਨ, ਜਿਨ੍ਹਾਂ ਨੂੰ ਸਭ ਆਪਾਂ ਲਗਭਗ ਜਾਣਦੇ ਹਾਂ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਕਿਉਂਕਿ ਜਦੋਂ ਉਹਨਾਂ ਤੋਂ ਪੁੱਛਿਆ ਇਹ ਕੌਣ ਹਨ, ਉਹ ਕਹਿੰਦੇ ਸਾਡੇ ਤਾਂ ਗੁਰੂ ਹਨ। ਤੇ ਜਦੋਂ ਗੁਰੂ ਤੋਂ ਪੁੱਛਿਆ ਗਿਆ ਇਹ ਕੌਣ ਹਨ, ਗੁਰੂ ਕਹਿੰਦਾ ਇਹ ਮੇਰੇ ਸਿੱਖ ਨੇ, ਇਹ ਮੇਰੇ ਪਿਆਰੇ ਸਿੱਖ ਨੇ, ਜੋ ਕਿ ਆਪਣੇ ਗੁਰੂ ਦੇ ਲਈ ਕੁਛ ਵੀ ਕਰ ਸਕਦੇ ਆ, ਆਪਣੀਆਂ ਜਾਨਾਂ ਤੱਕ ਵਾਰ ਸਕਦੇ ਆ। ਕਿਉਂਕਿ ਗੁਰੂ ਨੂੰ ਆਪਣੇ ਸਿੱਖਾਂ 'ਤੇ ਭਰੋਸਾ ਸੀ ਤੇ ਸਿੱਖਾਂ ਨੂੰ ਆਪਣੇ ਗੁਰੂ 'ਤੇ ਭਰੋਸਾ ਸੀ। ਉਹ ਵੀ ਭਰੋਸਾ ਕਿ ਇੰਨਾ ਜ਼ਿਆਦਾ ਜਿੰਨਾ ਆਦਮੀ ਨੂੰ ਆਪਣੇ ਉੱਪਰ ਭਰੋਸਾ ਨਹੀਂ ਹੁੰਦਾ, ਉਹ ਤੋਂ ਵੀ ਕਿਤੇ ਜ਼ਿਆਦਾ ਆਪਣੇ ਗੁਰੂ ਦੇ ਉੱਤੇ ਭਰੋਸਾ ਸੀ। ਅੱਜ ਕੱਲ੍ਹ ਅਸੀਂ ਸਾਬਤ ਸੂਰਤ ਹੋਣ ਦੇ ਬਾਵਜੂਦ ਵੀ ਸਾਨੂੰ ਆਪਣੇ ਗੁਰੂ ਦੇ ਉੱਤੇ ਭਰੋਸਾ ਨਹੀਂ ਹੈ। ਸਾਡਾ ਸਰੀਰ ਵੀ ਠੀਕ ਠਾਕ ਹੈ, ਫਿਰ ਵੀ ਸਾਨੂੰ ਆਪਣੇ ਗੁਰੂ ਦੇ ਉੱਤੇ ਭਰੋਸਾ ਨਹੀਂ। ਪਰ ਮਤੀ ਦਾਸ ਵਰਗਿਆਂ ਨੇ ਆਪਣੇ ਤਨ ਨੂੰ ਆਰੇ ਨਾਲ ਚਿਰਾਉਣ ਤੋਂ ਬਾਅਦ ਵੀ ਆਪਣੇ ਗੁਰੂ ਕੋਲੋਂ ਮੁੱਖ ਨਹੀਂ ਫੇਰਿਆ। ਉਹਨਾਂ ਨੂੰ ਫੇਰ ਵੀ ਗੁਰੂ 'ਤੇ ਭਰੋਸਾ ਰਿਹਾ। ਜਦੋਂ ਭਾਈ ਮਤੀ ਦਾਸ ਨੂੰ ਪੁੱਛਿਆ ਗਿਆ ਸੀ ਵੀ ਤੇਰੀ ਆਖਰੀ ਇੱਛਾ ਦੱਸ ਦੇ ਕੀ ਹੈਗੀ। ਤੇ ਜਿਵੇਂ ਇੱਕ ਕਵੀ ਲਿਖਦਾ ਹੈ, ਕਾਜੀ ਆਖਦਾ ਦੱਸਗਾ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ, ਜੋ ਤੂੰ ਚਾਹੇ ਸੋ ਤੂੰ ਪਾ ਸਕਦਾ, ਉਹ ਹਾਜ਼ਰ ਹੀ ਉਸੇ ਵੱਲ ਹੋਵੇ। ਹੱਸ ਕੇ ਕਿਹਾ ਮਤੀ ਦਾਸ ਅੱਗੋਂ, ਮੇਰੀ ਆਖਰੀ ਇੱਛਾ ਹੱਲ ਹੋਵੇ, ਮੇਰੇ ਸੀਸ ਤੇ ਜਦੋਂ ਚੱਲੇ ਆਰਾ, ਮੇਰਾ ਮੁਖ ਗੁਰੂ ਪਿੰਜਰੇ ਦੇ ਵੱਲ ਹੋਵੇ। ਕਵੀ ਨੇ ਕਿੰਨੀਆਂ ਸੋਹਣੀਆਂ ਸਤਰਾਂ ਤੇ ਇਹ ਪੰਕਤੀਆਂ ਲਿਖੀਆਂ ਹਨ। ਕਾਜੀ ਦੀ ਤੇ ਭਾਈ ਮਤੀ ਦਾਸ ਜੀ ਦੀ ਵਾਰਤਾ ਇਹਦੇ ਵਿੱਚ, ਕਿ ਜਦੋਂ ਕਾਜੀ ਨੇ ਪੁੱਛਿਆ, ਹਾਂ ਦੱਸ, ਤੇਰੀ ਹਰ ਇੱਛਾ ਪੂਰੀ ਕਰ ਦਿੱਤੀ ਜਾਊਗੀ ਤੇ ਤੂੰ ਆਪਣੀ ਆਖਰੀ ਇੱਛਾ ਦੱਸ। ਉਹਨਾਂ ਨੇ, ਭਾਈ ਮਤੀ ਦਾਸ ਨੇ ਆਪਣੀ ਆਖਰੀ ਇੱਛਾ ਕਿਹੜੀ ਦੱਸੀ? ਉਹ ਕਹਿੰਦੇ, ਜਦੋਂ ਮੈਨੂੰ ਸ਼ਹੀਦ ਕੀਤਾ ਜਾਵੇ, ਉਸ ਸਮੇਂ ਮੇਰਾ ਮੁਖ ਗੁਰੂ ਦੇ ਪਿੰਜਰੇ ਵੱਲ ਹੋਵੇ, ਕਿਉਂਕਿ ਗੁਰੂ ਜੀ ਨੂੰ ਉਸ ਸਮੇਂ ਪਿੰਜਰੇ ਦੇ ਵਿੱਚ ਬੰਦ ਕੀਤਾ ਹੋਇਆ ਸੀ। ਕਹਿੰਦੇ ਮੇਰਾ ਮੁਖ ਗੁਰੂ ਦੇ ਪਿੰਜਰੇ ਵੱਲ ਹੋਵੇ। ਦੇਖੋ, ਇਹੋ ਜਿਹੇ ਸਿੱਖ ਜੋ ਆਪਣੀਆਂ ਜਾਨਾਂ ਵਾਰ ਗਏ, ਪਰ ਆਪਣੀ ਗੁਰੂ ਕੰਨੀਓਂ ਪਿੱਠ ਨਹੀਂ ਫੇਰੀ ਉਹਨਾਂ ਨੇ, ਆਪਣੇ ਗੁਰੂ ਕੰਨੀ ਮੁੱਖ ਰੱਖਿਆ। ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰ ਦਿੱਤਾ ਗਿਆ, ਪਰ ਉਹਨਾਂ ਨੇ ਆਪਣੇ ਗੁਰੂ ਨੂੰ ਕਦੇ ਵੀ ਪਿੱਠ ਨਹੀਂ ਦਿਖਾਈ। ਭਾਈ ਸਤੀ ਦਾਸ, ਜਿਨ੍ਹਾਂ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਗਾ ਦਿੱਤੀ ਗਈ ਤੇ ਸ਼ਹੀਦ ਕਰ ਦਿੱਤਾ ਗਿਆ, ਤੇ ਉਹਨਾਂ ਨੇ ਵੀ ਆਪਣੇ ਗੁਰੂ ਕੰਨੀ ਮੁੱਖ ਰੱਖਿਆ, ਆਪਣੇ ਗੁਰੂ ਤੋਂ ਬੇਮੁਖ ਨਹੀਂ ਹੋਇਆ। ਤੇ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਉਬਾਲ ਦਿੱਤਾ ਗਿਆ। ਉਹਨਾਂ ਨੂੰ ਉਬਲਦੇ ਪਾਣੀ ਵਿੱਚ, ਦੇਗ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ, ਪਰ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੋਏ, ਆਪਣੇ ਇਸ਼ਟ ਨੂੰ ਨਹੀਂ ਛੱਡਿਆ ਉਹਨਾਂ ਨੇ। ਉਹਨਾਂ ਦੀ ਉਹ ਦੇਖੋ ਕਿ ਗੁਰੂ ਪ੍ਰਤੀ ਪਿਆਰ ਕਿੰਨਾ ਸੀ, ਗੁਰੂ ਦੇ ਪ੍ਰਤੀ ਵਿਸ਼ਵਾਸ ਕਿੰਨਾ ਸੀ ਕਿ ਉਹਨਾਂ ਨੇ ਆਪਣੇ ਗੁਰੂ ਦੇ ਵੱਲ ਪਿੱਠ ਨਹੀਂ ਕੀਤੀ ਤੇ ਉਹਨਾਂ ਨੇ ਉਹ ਆਪਣੇ ਗੁਰੂ ਦੇ ਨਾਲ ਉਹਨਾਂ ਨੂੰ ਪਿਆਰ ਸੀ, ਇਸ਼ਕ ਸੀ। ਜਿਵੇਂ ਆਪਾਂ ਕਹਿ ਦਿੰਦੇ ਹਾਂ ਇਸ਼ਕ, ਇਸ਼ਕ ਕੀ ਚੀਜ਼ ਹੈ? ਇਸ਼ਕ ਇਹਨਾਂ ਨੇ ਕੀਤਾ, ਸਾਡੇ ਤਿੰਨੇ ਗੁਰਸਿੱਖਾਂ ਨੇ ਗੁਰੂ ਦੇ ਪ੍ਰਤੀ ਇੰਨਾ ਇਸ਼ਕ, ਇੰਨਾ ਪਿਆਰ, ਇੰਨੀ ਮੁਹੱਬਤ ਕਿ ਉਹਨੇ ਆਪਣੇ ਗੁਰੂ ਵੱਲ ਪਿੱਠ ਨਹੀਂ ਕੀਤੀ, ਆਪਣੇ ਗੁਰੂ ਵੱਲ ਮੁੱਖ ਰੱਖਿਆ।
ਤੇ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਇਹ ਤਿੰਨ ਨੇ। ਇੱਥੋਂ ਪਤਾ ਲੱਗਦਾ ਤਿੰਨ ਨੇ ਜੋ ਤਿੰਨਾਂ ਨੇ ਆਪਣੇ ਗੁਰੂ ਲਈ ਸਭ ਕੁਝ ਕੁਰਬਾਨ ਕਰ ਦਿੱਤਾ। ਇਸ ਕਰਕੇ ਇਹ ਕਹਾਵਤ ਬਣੀ ਹੈ, ਨਾ ਤਿੰਨ ਚੋਂ ਨਾ 13 ਚੋਂ। ਇਸ ਕਰਕੇ ਇਹ ਕਹਾਵਤ ਇਸੀ ਕਾਰਨ ਬੋਲੀ ਜਾਂਦੀ ਆ ਕਿ ਜੇ ਉਹ 13 ਸਨ, ਉਹ ਗੱਦਾਰ ਹੋ ਗਏ ਸਨ, ਪਰ ਇਹ ਜੋ ਤਿੰਨ ਸੀ ਇਹਨਾਂ ਨੇ ਆਪਾ ਵਾਰ ਦਿੱਤਾ, ਪਰ ਗੁਰੂ ਵੱਲ ਮੁੱਖ ਨਹੀਂ ਫੇਰਿਆ, ਪਿੱਠ ਨਹੀਂ ਫੇਰੀ, ਇਹਨਾਂ ਨੇ ਮੁੱਖ ਗੁਰੂ ਵੱਲ ਹੀ ਰੱਖਿਆ। ਸਿੱਧੀ ਇਹਨਾਂ ਨੇ ਸ਼ਹੀਦੀ ਦੇਤੀ, ਗੁਰਬਾਣੀ ਦੇ ਨਾਲ ਪਿਆਰ ਰਿਹਾ, ਗੁਰਬਾਣੀ ਦੇ ਨਾਲ ਜੁੜੇ ਰਹੇ, ਜਪਜੀ ਸਾਹਿਬ ਦਾ ਪਾਠ ਕਰਦੇ ਰਹੇ, ਸੀਸ ਤੇ ਆਰਾ ਚੱਲਦਾ ਰਿਹਾ, ਸੀਸ ਤੇ ਆਰਾ ਚੱਲਿਆ, ਪਰ ਗੁਰੂ ਵੱਲੋਂ ਮੁੱਖ ਨਹੀਂ ਮੋੜਿਆ। ਉਹਨਾਂ ਨੇ ਜਪਜੀ ਸਾਹਿਬ ਦਾ, ਭਾਈ ਮਤੀ ਦਾਸ ਹੋਰੀ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਗਏ। ਇਹ ਹੁੰਦਾ ਗੁਰੂ ਦੇ ਪ੍ਰਤੀ ਪਿਆਰ। ਅੱਜ ਸਾਡਾ ਸਰੀਰ ਵੀ ਤੰਦਰੁਸਤ ਹੈ, ਫੇਰ ਵੀ ਅਸੀਂ ਗੁਰੂ ਦੀ ਗੱਲ ਨਹੀਂ ਮੰਨ ਰਹੇ, ਗੁਰੂ ਨਾਲ ਸਾਡਾ ਪਿਆਰ ਨਹੀਂ ਹੈ, ਸਿਰਫ ਅਸੀਂ ਦਿਖਾਵਾ ਕਰੀ ਜਾ ਰਹੇ ਹਾਂ, ਸਿਰਫ ਦਿਖਾਵਾ। ਅਸੀਂ ਕੀ ਕਰਦੇ ਹਾਂ? ਅਸੀਂ ਬਾਬਿਆਂ ਨੂੰ, ਪੀਰਾਂ ਫਕੀਰਾਂ, ਦੇਵੀ ਦੇਵਤਿਆਂ ਨੂੰ ਮੰਨੀ ਜਾ ਰਹੇ ਹਾਂ, ਕਿਉਂਕਿ ਸਾਡਾ ਗੁਰੂ ਦੇ ਪ੍ਰਤੀ ਵਿਸ਼ਵਾਸ ਹੀ ਨਹੀਂ, ਵਿਸ਼ਵਾਸ ਨਹੀਂ ਰਿਹਾ ਸਾਨੂੰ। ਇਸੀ ਕਰਕੇ ਅਸੀਂ ਦੂਜਿਆਂ ਕੋਲ ਜਾ ਰਹੇ ਹਾਂ ਆਪਣੇ ਗੁਰੂ ਨੂੰ ਛੱਡ ਕੇ। ਜੇ ਸਾਨੂੰ ਵਿਸ਼ਵਾਸ ਹੋਵੇ, ਅਸੀਂ ਆਪਣੇ ਗੁਰੂ ਦਾ ਕਿਤੇ ਵੀ ਪੱਲਾ ਨਾ ਛੱਡੀਏ, ਕਿਉਂਕਿ ਅੱਜ ਵੀ ਸਾਡੇ ਕੋਲੇ ਗੁਰੂ ਹੈ। ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੀ ਅੱਜ ਅਗਵਾਈ ਕਰ ਰਹੇ ਨੇ, ਪੂਰੇ ਜਗਤ ਦੀ ਅਗਵਾਈ ਕਰ ਰਹੇ ਨੇ। ਅੱਜ ਵੀ ਸਾਨੂੰ ਜ਼ਰੂਰਤ ਹੈ ਉਸ ਗੁਰੂ ਦਾ ਪੱਲਾ ਫੜੀਏ ਤੇ ਗੁਰੂ ਆਪਣੇ ਆਪ ਹੀ ਆਪਣੀ ਗੋਦ ਦੇ ਵਿੱਚ ਉਠਾ ਲੇਗਾ। ਇਸ ਕਰਕੇ ਸਾਨੂੰ ਚਾਹੀਦਾ ਹੈ ਅਸੀਂ ਵੀ ਉਹਨਾਂ ਤਿੰਨਾਂ ਵਰਗੇ ਬਣੀਏ, ਨਾ ਕਿ 13 ਵਰਗੇ। 13 ਵਰਗੇ ਅਸੀਂ ਹੁਣ ਬਣਨ ਲੱਗੇ ਹੋਏ ਹਾਂ, ਪਰ 13 ਵਰਗੇ ਨਾ ਬਣ ਕੇ ਅਸੀਂ ਉਹਨਾਂ ਤਿੰਨਾਂ ਵਰਗੇ ਬਣੀਏ ਤੇ ਗੁਰੂ ਦੇ ਲੜ ਲੱਗੀਏ। ਜਦੋਂ ਅਸੀਂ ਗੁਰੂ ਦੇ ਲੜ ਲੱਗਾਂਗੇ, ਗੁਰੂ ਆਪਣੀ ਗੋਦ ਦੇ ਵਿੱਚ ਖੁਦ ਸਾਨੂੰ ਲੈ ਲਏਗਾ, ਸਾਡੀ ਰੱਖਿਆ ਕਰੇਗਾ। ਇਸ ਕਰਕੇ ਇਹ ਜੋ ਕਹਾਵਤ ਹੈ, ਨਾ ਤਿੰਨ ਚੋਂ ਨਾ 13 ਚੋਂ, ਮੈਂ ਇੰਨੇ ਵਿਚਾਰ ਕਰਦਾ ਹੋਇਆ ਆਪਣੀ ਵਿਚਾਰ ਨੂੰ ਸਮਾਪਤ ਕਰਦਾ ਹਾਂ। ਤੇ ਕਿ ਅੱਗੇ ਜਿਵੇਂ ਕੋਈ ਵਿਚਾਰ ਕਰਦਿਆਂ ਜਾਂ ਕੋਈ ਕਵਿਤਾ ਵਗੈਰਾ ਜਾਂ ਕੁਛ ਪ੍ਰਸੰਗ ਬੋਲਦਿਆਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ, ਸੰਗਤ ਤੇ ਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।